ਦੋਸਤੋ, ਜਿਵੇਂ ਕਿ ਤੁਹਾਨੂੰ ਮੈਂ ਲਾਸਟ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਕਿਸ ਤਰੀਕੇ ਨਾਲ ਜਿਹੜਾ ਦਿੱਲੀ ਦੇ ਉੱਤੇ ਇੱਕ ਟੈਰਰ ਅਟੈਕ ਹੁੰਦਾ ਹੈ ਤੇ ਜਿਸ ਦੇ ਵਿੱਚ ਕਈ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਤੇ ਕਈ ਲੋਕ ਜਿਹੜੇ ਉਸ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਤੇ ਹੁਣ ਇਹ ਗੱਲ ਜਿਹੜੀ ਕਾਫੀ ਹੱਦ ਤੱਕ ਜਿਹੜੀ ਉਹ ਪੱਕੀ ਹੋ ਚੁੱਕੀ ਹੈ ਕਿ ਜੋ ਦਿੱਲੀ ਦੇ ਵਿੱਚ ਹੋਇਆ ਉਹ ਇੱਕ ਘਟਨਾ ਨਹੀਂ ਸੀ, ਸਗੋਂ ਇੱਕ ਹਮਲਾ ਸੀਗਾ। ਇਸ ਵੇਲੇ ਜਿਹੜੀ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਜਾਂਚ ਏਜੰਸੀ ਹੈ, ਜਿਸ ਨੂੰ ਆਪਾਂ NIA ਕਹਿੰਦੇ ਹਾਂ, ਇਸ ਦੀ ਜਿਹੜੀ ਪੜਤਾਲ ਕਰ ਰਹੀ ਹੈ ਤੇ ਜਿਹੜੇ ਯੂਨੀਵਰਸਿਟੀ ਤੋਂ ਜਿਹੜੇ ਤਿੰਨ ਹੋਰ ਡਾਕਟਰਾਂ ਨੂੰ ਜਿਹੜਾ ਹਿਰਾਸਤ 'ਚ ਲਿਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਦੋ ਡਾਕਟਰਾਂ ਨੂੰ, ਤਿੰਨ ਡਾਕਟਰਾਂ ਨੂੰ ਹਿਰਾਸਤ 'ਚ ਲਿਆ ਗਿਆ ਸੀਗਾ ਤੇ ਤਿੰਨ ਹੋਰ ਜਿਹੜੇ ਨਵੇਂ ਡਾਕਟਰ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਹੁਣ NIA Delhi ਧਮਾਕੇ ਦੀ ਜਿਹੜੀ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ ਤੇ ਇਸੇ ਦੌਰਾਨ ਜਿਹੜੇ ਸਾਡੇ ਦੇਸ਼ ਦੇ ਰੱਖਿਆ ਮੰਤਰੀ ਨੇ ਅਤੇ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਬਹੁਤ ਹੀ ਅਹਿਮ ਸੰਦੇਸ਼ ਦਿੱਤਾ ਹੈ। ਜਿਨ੍ਹਾਂ ਲੋਕਾਂ ਨੇ ਇਸ ਹਮਲੇ ਦੀ ਯੋਜਨਾ ਬਣਾਈ ਸੀ, ਉਹਨਾਂ ਨੂੰ ਕਾਨੂੰਨ ਦੀ ਜਿਹੜੀ ਪੂਰੀ ਤਾਕਤ ਦਾ ਹੁਣ ਸਾਹਮਣਾ ਕਰਨਾ ਪਵੇਗਾ, ਯਾਨੀ ਕਿ ਉਹਨਾਂ ਨੂੰ ਕਾਨੂੰਨੀ ਤੌਰ ਤੇ ਇੱਕ ਸਜ਼ਾ ਦਿੱਤੀ ਜਾਊਗੀ ਪੂਰੀ। ਹੁਣ ਪ੍ਰਧਾਨ ਮੰਤਰੀ ਮੋਦੀ ਨੇ ਕੀ ਕਿਹਾ ਹੈ, ਇਹ ਵੀ ਮੈਂ ਤੁਹਾਨੂੰ ਦਿਖਾਉਣਾ ਹੈ ਤੇ ਫਿਰ ਰੱਖਿਆ ਮੰਤਰੀ ਦਾ ਬਿਆਨ ਦੇਖਾਂਗੇ। ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਜੋ ਤੁਸੀਂ ਹੁਣ ਸੁਣੋਗੇ, ਇਹ ਭੂਟਾਨ ਦੇਸ਼ ਤੋਂ ਦਿੱਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਕਿ ਨਰਿੰਦਰ ਮੋਦੀ ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਭੂਟਾਨ ਦੌਰੇ ਤੇ ਗਏ ਨੇ 2 ਦਿਨ ਲਈ ਤੇ ਉੱਥੇ ਜਾ ਕੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਤੇ ਪ੍ਰਧਾਨ ਮੰਤਰੀ ਜਿਹੜਾ ਮੋਦੀ ਦਾ ਬਿਆਨ ਆ, ਉਹ ਹੁਣ ਤੁਸੀਂ ਸੁਣੋ ਜੋ ਕਿ ਉਹਨਾਂ ਨੇ ਭੂਟਾਨ ਤੋਂ ਦਿੱਤਾ ਹੈ।
बहुत भारी मन से आया हूं। कल शाम दिल्ली में हुई भयावह घटना ने सभी के मन को व्यथित कर दिया है। मैं पीड़ित परिवारों का दुख समझता हूं। आज पूरा देश उनके साथ खड़ा है। मैं कल रात भर इस घटना की जांच में जुटी सभी एजेंसियों के साथ, सभी महत्वपूर्ण लोगों के साथ संपर्क में था। विचार विमर्श चलता था, जानकारियों के तार जोड़े जा रहे थे। हमारी एजेंसियां इस षड्यंत्र की तह तक जाएगी। इसके पीछे के षड्यंत्रकारियों को बख्शा नहीं जाएगा। All those responsible will be brought to justice.
ਦੋਸਤੋ, ਹੁਣੇ ਆਖਰੀ ਜਿਹੜੀ ਲਾਈਨ ਉਹਨਾਂ ਨੇ ਬੋਲੀ ਸੀਗੀ ਕਿ "All those responsible will be brought to justice", ਇਹ ਖਾਸ ਤੌਰ ਤੇ ਜਿਹੜੀ ਅੰਗਰੇਜ਼ੀ ਭਾਸ਼ਾ ਵਿੱਚ ਬੋਲੀ ਗਈ ਹੈ ਤਾਂ ਜੋ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਕੋਈ ਵੀ ਜਿਹੜੀ ਭਾਸ਼ਾਈ ਸਮੱਸਿਆ ਨਾ ਹੋਵੇ ਅਤੇ ਉਹ ਸਮਝ ਸਕਣ ਕਿ ਇਸ ਵੇਲੇ ਜਿਹੜੇ ਭਾਰਤ ਦਾ ਜਿਹੜਾ ਪੱਖ ਉਹ ਕੀ ਹੈ। ਹੁਣ ਜਿਹੜਾ ਰੱਖਿਆ ਮੰਤਰੀ ਦਾ ਬਿਆਨ ਆਪਾਂ ਸੁਣਾਂਗੇ, ਉਹ ਵੀ ਤੁਹਾਨੂੰ ਮੈਂ ਸੁਣਾਉਣਾ ਹੈ ਤੇ ਹੁਣ ਤੁਸੀਂ ਰੱਖਿਆ ਮੰਤਰੀ ਦਾ ਬਿਆਨ ਵੀ ਸੁਣ ਸਕਦੇ ਹੋ।
I extend my heartfelt condolences to all those who lost their lives in the tragic incident that occurred in Delhi yesterday. I pray to God to grant strength and solace to the bereaved families in this hour of deep grief.
From this platform, I wish to assure my citizens that the country's leading investigative agencies are conducting a swift and thorough inquiry into the incident. The findings of the investigation will soon be made public. I want to formally assure the nation that those responsible for this tragedy will be brought to the justice and will not be spared under any circumstances.
ਰੱਖਿਆ ਮੰਤਰੀ ਜੀ, ਜੇ ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਇਸ ਦਾ ਅਨੁਵਾਦ ਤੁਹਾਨੂੰ ਮੈਂ ਕਰਕੇ ਦੱਸਾਂ, ਕਿਉਂਕਿ ਰੱਖਿਆ ਮੰਤਰੀ ਜੋ ਇੰਗਲਿਸ਼ ਵੀ ਦਿੱਤਾ, ਉਹਨਾਂ ਨੇ ਕਿਹਾ ਕਿ ਰੱਖਿਆ ਮੰਤਰੀ ਨੇ ਜਿਹੜਾ ਖਾਸ ਤੌਰ 'ਤੇ ਕਿਹਾ ਕਿ ਮੈਂ ਉਹਨਾਂ ਸਾਰਿਆਂ ਪ੍ਰਤੀ ਜਿਹੜੀ ਦਿਲੋਂ ਹਮਦਰਦੀ ਪ੍ਰਗਟ ਕਰਦਾ ਜਿਨ੍ਹਾਂ ਨੇ ਕੱਲ੍ਹ ਦਿੱਲੀ ਵਿੱਚ ਜਿਹੜੀ ਵਾਪਰੀ ਇਸ ਜਿਹੜੀ ਦੁਖਦ ਘਟਨਾ ਜਿਹੜਾ ਉਸ ਵਿੱਚ ਆਪਣੀ ਜਾਨਾਂ ਗਵਾਈਆਂ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਇਸ ਡੂੰਘੇ ਦੁੱਖ ਦੀ ਜਿਹੜੀ ਘੜੀ ਵਿੱਚ ਜਿਹੜੇ ਵਿਛੜੇ ਪਰਿਵਾਰਾਂ ਨੂੰ ਜਿਹੜਾ ਹੌਸਲਾ ਅਤੇ ਸ਼ਾਂਤੀ ਪ੍ਰਦਾਨ ਕਰਨ। ਮੈਂ ਇਸ ਮੰਚ ਤੋਂ ਜਿਹੜੇ ਆਪਣੇ ਨਾਗਰਿਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਜਿਹੜੀ ਦੇਸ਼ ਦੀਆਂ ਪ੍ਰਮੁੱਖ ਜਿਹੜੀ ਜਾਂਚ ਏਜੰਸੀ ਇਸ ਘਟਨਾ ਦੀ ਤੇਜ਼ੀ ਅਤੇ ਪੂਰੀ ਤਰ੍ਹਾਂ ਜਾਂਚ ਕਰ ਰਹੀਆਂ ਨੇ। ਜਾਂਚ ਦੇ ਨਤੀਜੇ ਜਲਦੀ ਜਿਹੜੇ ਜਨਤਕ ਕੀਤੇ ਜਾਣਗੇ, ਯਾਨੀ ਕਿ ਲੋਕਾਂ ਦੇ ਸਾਹਮਣੇ ਕੀਤੇ ਜਾਣਗੇ। ਅਤੇ ਮੈਂ ਦੇਸ਼ ਨੂੰ ਜਿਹੜੀ ਰਸਮੀ ਤੌਰ 'ਤੇ ਭਰੋਸਾ ਦਿਵਾਉਣਾ ਚਾਹੁੰਦਾ ਤਾਂ ਕਿ ਇਸ ਦੁਖਦ ਜਿਹੜੀ ਮਤਲਬ ਦੁਖਾਂਤ ਲਈ ਜਿਹੜੇ ਜ਼ਿੰਮੇਵਾਰ ਲੋਕਾਂ ਨੂੰ ਜਿਹੜਾ ਇਨਸਾਫ ਦੇ ਕਟਹਿਰੇ ਵਿੱਚ ਜਿਹੜਾ ਲਿਆਂਦਾ ਜਾਵੇ ਅਤੇ ਕਿਸੇ ਵੀ ਹਾਲਾਤ ਵਿੱਚ ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਦੋਸਤੋ, ਇਸ ਦੇ ਵਿੱਚ ਜਿਹੜੀ ਅੰਤਰਰਾਸ਼ਟਰੀ ਵੀ ਪ੍ਰਤੀਕਿਰਿਆ ਜਿਹੜੀ ਉਹ ਨਿਕਲ ਕੇ ਆ ਰਹੀ। ਹੁਣ ਭੂਟਾਨ ਦੇ ਲੋਕ ਜਿਹੜੇ ਅੱਜ ਦਿੱਲੀ ਦੇ ਵਿੱਚ ਮਤਲਬ ਜੋ ਕੱਲ੍ਹ ਧਮਾਕਾ ਹੋਇਆ ਸੀਗਾ, ਉਸਦੇ ਜਿਹੜੇ ਮਤਲਬ ਪੀੜਤ ਨੇ ਉਹਨਾਂ ਲਈ ਅਰਦਾਸ ਕਰ ਰਹੇ ਨੇ। ਇਜ਼ਰਾਈਲ ਦੇ ਵੀ ਜਿਹੜੇ ਵਿਦੇਸ਼ ਮੰਤਰੀ ਨੇ ਵੀ ਟਵੀਟ ਕੀਤਾ ਸੀਗਾ ਅਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਅਤੇ ਇਜ਼ਰਾਈਲ ਜਿਹੜਾ ਭਾਰਤ ਦੇ ਲੋਕਾਂ, ਖਾਸ ਕਰਕੇ ਦਿੱਲੀ ਦੇ ਵਿੱਚ ਜਿਹੜੇ ਹੋਏ ਧਮਾਕੇ ਵਿੱਚ ਮਾਰੇ ਗਏ ਨਿਰਦੋਸ਼ ਪੀੜਤ ਦੇ ਪਰਿਵਾਰਾਂ ਨਾਲ ਜਿਹੜੀ ਡੂੰਘੀ ਹਮਦਰਦੀ ਪ੍ਰਗਟ ਕਰਦਾ ਹੈ। ਇਜ਼ਰਾਈਲ ਹੈ ਜਿਹੜਾ ਉਹ ਦਹਿਸ਼ਤਗਰਦੀ ਵਿਰੁੱਧ ਜਿਹੜੀ ਆਪਣੀ ਲੜਾਈ ਵਿੱਚ ਭਾਰਤ ਦੇ ਨਾਲ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਰੇਸ਼ਨ ਜਾਂ ਸਿੰਦੂਰ ਚੱਲ ਰਿਹਾ ਸੀ, ਜਦ ਵੀ ਇਜ਼ਰਾਈਲ ਭਾਰਤ ਦੇ ਨਾਲ ਇੱਕ ਦੋਸਤ ਦੀ ਤਰ੍ਹਾਂ ਖੜ੍ਹਾ ਸੀ, ਕਿਉਂਕਿ ਇਜ਼ਰਾਈਲ ਵੀ ਇਹ ਚੀਜ਼ ਕਹਿੰਦਾ ਕਿ ਦਹਿਸ਼ਤਗਰਦਾਂ ਦਾ ਇਸ ਦੇਸ਼ ਦੇ ਵਿੱਚ, ਇਸ ਦੁਨੀਆ ਦੇ ਵਿੱਚ ਕੋਈ ਜਗ੍ਹਾ ਹੈ ਨਹੀਂ। ਅਤੇ ਕਈ ਦੇਸ਼ਾਂ ਦੀ ਹੋਰ ਪ੍ਰਤੀਕਿਰਿਆ ਹੈ ਜਿਹਦੇ ਵਿੱਚ ਇੱਕ ਉਹਨਾਂ ਨੇ ਸਿੱਧੇ ਇਸ ਨੂੰ ਇੱਕ ਟੈਰਰ ਅਟੈਕ ਦਾ ਜਿਹੜਾ ਨਾਮ ਦੇ ਦਿੱਤਾ ਕਿ ਜੋ ਇਹ ਅਟੈਕ ਹੋਇਆ ਸੀਗਾ ਉਹ ਟੈਰਰ ਅਟੈਕ ਸੀ। ਹਾਲੇ ਇਸ ਚੀਜ਼ ਦੀ ਜਿਹੜੀ ਜਾਂਚ ਚੱਲ ਰਹੀ ਹੈ, ਹਾਲੇ ਕੁਛ ਕਹਿ ਨਹੀਂ ਸਕਦੇ, ਪਰ ਜਿਸ ਤਰੀਕੇ ਵੱਲ ਜਾ ਰਹੀ ਹੈ ਉਸ ਤੋਂ ਲੱਗ ਹੀ ਰਿਹਾ ਕਿ ਇਹ ਇੱਕ ਟੈਰਰ ਅਟੈਕ ਸੀਗਾ। ਜਿਸ ਤਰੀਕੇ ਨਾਲ ਜੋ ਵੀ ਕੰਮ ਹੋ ਰਿਹਾ, ਪਹਿਲਾਂ ਡਾਕਟਰ ਫੜੇ ਜਾਂਦੇ ਨੇ, ਜੋ ਇੱਕ ਉਹਨਾਂ ਦਾ ਵਾਈਟ ਜਿਹੜਾ ਪਦਾਰਥ ਆ ਉਹ ਫੜਿਆ ਜਾਂਦਾ, 3000 ਕਿਲੋ, ਤੁਸੀਂ ਸੋਚ ਸਕਦੇ ਹੋ ਇਹ ਇੱਕ ਪੂਰੇ ਸ਼ਹਿਰ ਨੂੰ ਉਡਾਉਣ ਲਈ ਬਹੁਤ ਹੁੰਦਾ ਜੋ ਉਹਨਾਂ ਨੇ ਫੜਿਆ ਸੀਗਾ। ਅਤੇ ਤੁਸੀਂ ਸੋਚ ਸਕਦੇ ਹੋ ਕਿ ਕਿੱਡੇ ਲੈਵਲ ਦੀ ਜਿਹੜੀ ਉਹਨਾਂ ਨੇ ਪਲੈਨਿੰਗ ਕੀਤੀ ਸੀਗੀ। ਹੁਣ ਇੱਥੇ ਪਤਾ ਚੱਲਦਾ ਕਿ ਇਹ ਕੋਈ ਆਮ ਮਤਲਬ ਕੋਈ ਉਹ ਨਹੀਂ ਹੋਇਆ, ਧਮਾਕਾ ਨਹੀਂ ਹੋਇਆ। ਜਿਵੇਂ ਕਿ ਪਾਕਿਸਤਾਨ ਨੇ ਤਾਂ ਜਿਹੜੇ ਉਹਨਾਂ ਦੀ ਨਿਊਜ਼ ਏਜੰਸੀ ਸੀ ਉਹਨਾਂ ਨੇ ਤਾਂ ਇਹ ਤੱਕ ਕਹਿ ਦਿੱਤਾ ਸੀਗਾ ਕਿ ਇਹ ਤਾਂ ਇੱਕ CNG blast ਹੋਇਆ ਜੀ ਉਹਨਾਂ ਦੇ ਕਾਰ ਦੇ ਵਿੱਚ। ਅਤੇ ਹੁਣ ਪਾਕਿਸਤਾਨ ਇਸ ਸਮੇਂ ਪੂਰਾ ਡਰਿਆ ਹੋਇਆ, ਉਹਨਾਂ ਨੇ ਤਾਂ ਆਪਣੀ ਜਿਹੜੀ ਏਅਰ ਸਪੇਸ ਉਹ ਵੀ ਜਿਹੜੀ ਬੰਦ ਕਰ ਦਿੱਤੀ ਹੈ ਕਿ ਪਤਾ ਨਹੀਂ ਕਿੱਧਰੋਂ ਹੁਣ ਭਾਰਤ ਜਿਹੜੇ ਬ੍ਰਹਮੋਸ ਜਿਹੜੀ ਮਿਸਾਈਲ ਉਹਨਾਂ ਤੱਕ ਆ ਜਾਵੇ। ਹਾਲੇ ਇਸ ਚੀਜ਼ ਦੀ ਜਾਂਚ ਚੱਲ ਰਹੀ ਹੈ। ਜੇਕਰ ਇਸ ਜਾਂਚ ਦੇ ਵਿੱਚ ਪਾਇਆ ਜਾਂਦਾ ਹੈ ਕਿ ਇਹ ਇੱਕ ਟੈਰਰ ਅਟੈਕ ਸੀਗਾ ਤਾਂ ਪਾਕਿਸਤਾਨ ਦਾ ਤਾਂ ਕੰਮ ਇਸ ਮਤਲਬ ਇਸ ਟਾਈਮ ਜੇ ਪਤਾ ਚੱਲ ਜਾਂਦਾ ਕਿ ਹਾਂ ਇਹ ਇੱਕ ਟੈਰਰ ਅਟੈਕ ਆ, ਤਾਂ ਪਾਕਿਸਤਾਨ ਦੀ ਤਾਂ ਜਾਨ ਖਤਰੇ 'ਚ ਆ ਜੂਗੀ। ਅਤੇ ਉਹਨੂੰ ਵੀ ਇਹ ਚੀਜ਼ ਦਾ ਡਰ ਹੈ, ਤਾਂ ਹੀ ਇਸੇ ਕਰਕੇ ਉਹਨੇ ਆਪਣੀ ਏਅਰ ਸਪੇਸ ਬੰਦ ਕੀਤੀ ਹੈ ਕਿ ਕੋਈ ਵੀ ਜਿਹੜਾ ਭਾਰਤ ਦਾ ਕੋਈ ਜਹਾਜ਼ ਜਿਹੜਾ ਉਹਨਾਂ ਦੇ ਏਅਰ ਸਪੇਸ ਦੇ ਵਿੱਚ ਨਾ ਆ ਸਕੇ ਤੇ ਨਾ ਹੀ ਹਮਲਾ ਕਰ ਸਕੇ। ਹੁਣ ਦੇਖਦੇ ਅੱਗੇ ਇਸ ਦੀ ਜਾਂਚ ਦੇ ਵਿੱਚ ਕੀ ਨਿਕਲ ਕੇ ਆਵੇਗਾ। ਥੋੜ੍ਹੇ ਹੀ ਦਿਨਾਂ ਬਾਅਦ, ਹਫ਼ਤੇ ਬਾਅਦ ਆ ਸਕਦੀ ਹੈ ਇਸ ਦੀ ਰਿਪੋਰਟ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਨਿਕਲ ਕੇ ਆਉਂਦਾ ਹੈ। ਤੇ ਤੁਸੀਂ ਬਣੇ ਰਹੋ ਸਾਡੇ ਵੀਡੀਓ ਦੇ ਨਾਲ, ਸਾਡੇ ਚੈਨਲ ਦੇ ਨਾਲ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਜਿਹੜੀ ਅਗਲੀ ਵੀਡੀਓ ਤੁਹਾਨੂੰ ਮਿਲ ਸਕਣ ਫੁੱਲ ਡਿਟੇਲ ਦੇ ਨਾਲ।